ਸਤਿਕਾਰਯੋਗ ਜੁਗੋ ਜੁਗ ਅਟਲ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਮੈਂ ਬੈਠੀ ਸੰਗਤ, ਆਓ ਉਸ ਅਕਾਲ ਪੁਰਖ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬੜਾ ਭਾਗਾਂ ਭਰਿਆ ਪਿੰਡ ਮੈਂ ਕਹੂੰਗਾ ਕਿ ਜਿਸ ਪਿੰਡ ਤੇ ਮੈਂ ਅਕਸਰ ਇਸ ਪਿੰਡ ਦੀ ਮਿਸਾਲ ਲਿਆ ਕਰਦਾ ਸੀਗਾ। ਕਈ ਇੱਥੇ ਸੱਜਣ ਹੈਗੇ ਨੇ, ਮੈਂ ਬੋਲਦਾ ਹੋਇਆ ਵੀ ਕਈ ਪਿੰਡਾਂ ਦੇ ਵਿੱਚ ਡਰੌਲੀ ਪਿੰਡ ਦੀ ਤਾਰੀਫ ਦਿੰਦਾ ਹੁੰਦਾ ਸੀਗਾ ਕਿ ਜੇ ਆਪਾਂ ਨੂੰ ਭਾਈਚਾਰਾ ਕਾਇਮ ਕਰਨਾ ਤਾਂ ਡਰੌਲੀ ਪਿੰਡ ਵਾਲਿਆਂ ਤੋਂ ਸਿੱਖੋ, ਕਿਉਂਕਿ ਮੈਂ ਬੜਾ ਨੇੜੇ ਤੋਂ ਇਸ ਪਰਿਵਾਰ ਦੇ ਨਾਲ, ਸਾਰੇ ਨਗਰ ਦੇ ਨਾਲ ਬੜਾ ਨੇੜੇ ਹੋ ਕੇ ਮੈਂ ਇਹਨਾਂ ਨੂੰ ਦੇਖਿਆ ਕਿ ਕੋਈ ਜਾਤ ਪਾਤ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਫਰਕ ਨਹੀਂ ਰੱਖਦਾ ਤਾਂ ਉਹ ਡਰੌਲੀ ਪਿੰਡ ਹੈ, ਉਹ ਡਰੌਲੀ ਪਿੰਡ। ਇਸ ਪਿੰਡ ਨੇ ਬੜੇ ਪਿੰਡਾਂ ਨੂੰ ਸੇਧ ਦਿੱਤੀ, ਬੜੇ ਪਿੰਡਾਂ ਨੂੰ ਸਿੱਖਣ ਤੋਂ ਮਿਲਿਆ ਜਿਹੜੇ ਜਾਤੀਵਾਦ ਦਾ ਨਾਅਰਾ ਲਾਉਂਦੇ ਸੀ। ਬਹੁਤ ਸਾਰੀਆਂ ਮਿਸਾਲਾਂ ਬਣਦੀਆਂ ਨੇ ਐਸੀਆਂ ਰੂਹਾਂ। ਸਰਬਸੰਮਤੀ ਇੱਕ ਬੰਦੇ ਤੇ ਹੋਣੀ, ਪਤਾ ਨਹੀਂ ਕਿਹੜੇ ਕਰਮ ਲਿਖਾ ਕੇ ਲਿਆਇਆ ਹੁੰਦਾ। ਬਹੁਤ ਔਖਾ ਭਾਗ ਮਿਲਦਾ ਹੈ। ਕਿਸੇ ਇੱਕ ਬੰਦੇ ਲਈ ਸਾਰਾ ਨਗਰ ਇਕਜੁੱਟ ਹੋ ਜਾਂਦਾ ਹੈ। ਉਸ ਪਰਿਵਾਰ ਤੇ ਅਕਾਲ ਪੁਰਖ ਦੀ ਕਿੰਨੀ ਦਇਆ ਮਿਲਦੀ ਹੈ। ਸਰਪੰਚੀਆਂ ਦੇ ਇਲੈਕਸ਼ਨ ਆਏ ਵਾਰੀ ਆਪਾਂ ਲੜਦੇ ਹਾਂ, ਚੋਣਾਂ ਹੁੰਦੀਆਂ ਨੇ, ਚੋਣਾਂ ਦੇ ਵਿੱਚ ਭਾਈਚਾਰਾ ਜਿਹੜਾ ਉਹ ਖਤਮ ਹੁੰਦਾ ਹੈ। 5 ਸਾਲ ਲਈ ਧੜੇਬੰਦੀਆਂ ਬਣ ਜਾਂਦੀਆਂ ਨੇ, ਟੇਢੀ ਅੱਖ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਆ, ਨਿੰਦਿਆ ਚੁਗਲੀ ਸਟਾਰਟ ਹੋ ਜਾਂਦੀ ਹੈ, ਫਿਰ ਲੜਾਈਆਂ ਤੱਕ ਗੱਲ ਪਹੁੰਚਦੀ ਹੈ, ਬਹੁਤ ਔਖਾ ਹੋ ਜਾਂਦਾ ਹੈ। ਮੇਰੇ ਕੋਲ ਸ਼ਬਦ ਹੈ ਨਹੀਂ ਇਸ ਨਗਰ ਦੇ ਲਈ ਕਿ ਕਿਹੜੇ ਸ਼ਬਦਾਂ ਦਾ ਮੈਂ ਇਸਤੇਮਾਲ ਕਰ ਸਕਾਂ ਕਿ ਇਸ ਪਿੰਡ ਦੀਆਂ ਦੋ ਪੰਚਾਇਤਾਂ ਔਰ ਦੋਨੇ ਪੰਚਾਇਤਾਂ ਦੀ ਸਰਬਸੰਮਤੀ ਹੈ। ਇਹ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਹੋਇਆ, ਕਿਉਂਕਿ ਇਸ ਪਿੰਡ ਨੇ ਕਿਸੇ ਦੇ ਨਾਲ ਵੈਰ ਜਾਂ ਈਰਖਾ ਨਹੀਂ ਕੀਤੀ ਜਾਂ ਜਾਤ ਪਾਤ ਦੀ ਕਿਸੇ ਤਰ੍ਹਾਂ ਦੇ ਦਿਲ ਦੇ ਵਿੱਚ ਨਹੀਂ ਆਇਆ। ਮੈਂ ਬਹੁਤ ਵਾਰੀ ਆਇਆ ਇੱਥੇ, ਬਹੁਤ ਵਾਰੀ ਮੈਨੂੰ ਵੀ ਖੁਦ ਨੂੰ ਆਪ ਨੂੰ ਸਿੱਖਣ ਮਿਲੀ। ਸੋ ਮੈਂ ਉਸ ਪਰਿਵਾਰ ਦਾ ਵੀ ਬੜਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਤਿਆਗ ਕੀਤਾ, ਤਿਆਗ ਕਰਕੇ ਇੱਕ ਬੰਦੇ ਤੇ ਜ਼ਿੰਮੇਵਾਰੀ ਲਾਤੀ ਨਗਰ ਦੀ ਕਿ ਲੈ ਭਾਈ, ਸ਼ਾਇਦ ਮੈਂ ਨਹੀਂ ਨਿਭਾ ਸਕਦਾ ਤੇ ਤੂੰ ਨਿਭਾ ਸਕਦਾ। ਜੋ ਮੱਥੇ ਤੇ ਲਿਖਿਆ ਮਿਲਣਾ ਉਹ। ਹਰ ਇੱਕ ਬੰਦੇ ਦੀ ਆਪਣੀ ਆਪਣੀ ਚਾਹਨਾ ਹੁੰਦੀ ਹੈ ਕਿ ਮੈਂ ਐਦਾਂ ਦਾ ਕੁਛ ਕਰਾਂ, ਕੁਛ ਐਦਾਂ ਦਾ ਕਰਾਂ ਕੁਛ, ਪਰ ਜੋ ਉਸ ਅਕਾਲ ਪੁਰਖ ਨੂੰ ਮਨਜ਼ੂਰ ਹੈ, ਹੋਣਾ ਉਹ।
ਮੈਂ ਦਿਲੋਂ ਵਧਾਈ ਦਿੰਦਾ ਇਸ ਨਗਰ ਨੂੰ ਔਰ ਦੋਨਾਂ ਸਰਪੰਚਾਂ ਨੂੰ, ਔਰ ਸਭ ਤੋਂ ਵੱਧ ਵਧਾਈ ਦੇ ਪਾਤਰ ਉਹ ਵੋਟਰ ਨੇ, ਉਹ ਲੋਕ ਨੇ ਜਿਨ੍ਹਾਂ ਨੇ ਇੱਕ ਮੁੱਠਤਾ ਦੇ ਵਿੱਚ ਦੋ ਬੰਦਿਆਂ ਦੀ ਚੋਣ ਕੀਤੀ। ਬਹੁਤ ਵੱਡਾ, ਬਹੁਤ ਵੱਡਾ ਮੈਸੇਜ ਦਿੱਤਾ ਤੁਸੀਂ ਹਲਕੇ ਦੇ ਲੋਕਾਂ ਨੂੰ। ਮੈਂ ਉਮੀਦ ਕਰਦਾ ਉਹਨਾਂ ਸੱਜਣਾਂ ਤੋਂ, ਜਿਨ੍ਹਾਂ ਸੱਜਣਾਂ ਨੂੰ ਇਸ ਪਿੰਡ ਦੀ ਵਾਗਡੋਰ ਸੰਭਾਈ ਹੈ, ਦੋਨਾਂ ਡੇਰਿਆਂ ਦੀ, ਦੋਨਾਂ ਪਿੰਡਾਂ ਦੀ, ਦੋਨਾਂ ਪੰਚਾਇਤਾਂ ਦੀ, ਕਿ ਉਹ ਨਗਰ ਦੀਆਂ ਭਾਵਨਾਵਾਂ ਦੇ ਨਾਲ ਕਦੇ ਖਿਲਵਾੜ ਨਹੀਂ ਕਰਨਗੇ। ਜਿਸ ਤਰ੍ਹਾਂ ਤੁਹਾਨੂੰ ਨਗਰ ਨੇ ਚੁਣਿਆ, ਇਸੇ ਹਜ਼ੂਰੀ ਦੇ ਵਿੱਚ ਬੈਠ ਕੇ ਜੇ ਕਿਸੇ ਤੇ ਮੁਸੀਬਤ ਆਉਂਦੀ ਹੈ ਜਾਂ ਕਿਸੇ ਤੇ ਲੜਾਈ ਝਗੜਾ ਹੁੰਦਾ ਹੈ, ਤਾਂ ਜਿੱਦਾਂ ਲੋਕਾਂ ਨੇ ਤੁਹਾਡੇ ਵਿੱਚ ਪੱਖਪਾਤ ਨਹੀਂ ਕੀਤਾ, ਤੁਸੀਂ ਵੀ ਅੱਜ ਮਾਲਕ ਦੀ ਹਜ਼ੂਰੀ ਦੇ ਵਿੱਚ ਪ੍ਰਣ ਕਰਕੇ ਜਾਓ ਕਿ ਅਸੀਂ ਵੀ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕਰਾਂਗੇ।
ਬੋਲੇ ਸੋ ਨਿਹਾਲ।
ਫਿਰ ਪਤਾ ਲੱਗਦਾ ਹੈ ਕਿ ਨਗਰ ਵਾਲਿਆਂ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀਗੀ, ਉਹਨਾਂ ਨੇ ਜ਼ਿੰਮੇਵਾਰੀ ਉਸ ਮਾਲਕ ਨੂੰ ਮੁੱਖ ਰੱਖਦਿਆਂ ਨਿਭਾਈ। ਸੋ ਮੇਰੇ ਵੱਲੋਂ ਦੋਨਾਂ ਸਰਪੰਚ ਸਾਹਿਬਾਨਾਂ ਨੂੰ ਔਰ ਮੈਂਬਰ ਸਾਹਿਬਾਨਾਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਾਂ ਔਰ ਮੇਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਹਰ ਸੱਜਣ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੀ ਉਹ ਜਿਹੜੀ ਸੇਵਾ ਨਿਭਾਈ ਔਰ ਇੱਕ ਮੰਚ ਤੇ ਇਕੱਠਾ ਕੀਤਾ। ਸੋ ਉਹਨਾਂ ਨੂੰ ਸਰਪੰਚੀ ਜ਼ਿਆਦਾ ਮੁਬਾਰਕ ਕਿ ਜਿਨ੍ਹਾਂ ਨੇ ਸਮਰਥਨ ਦਿੱਤਾ, ਪਿੰਡ ਦੇ ਭਾਈਚਾਰਾ ਕਾਇਮ ਰੱਖਿਆ। ਅੱਜ ਤੁਸੀਂ ਉਹਨਾਂ ਲੋਕਾਂ ਦੀ ਨਜ਼ਰਾਂ ਦੇ ਵਿੱਚ ਬੜੇ ਹੀਰੋ ਬਣ ਗਏ। ਸ਼ਾਇਦ ਇਹ ਤਾਂ ਚੋਣਾਂ ਚੱਲਦੀਆਂ ਹੀ ਰਹਿਣੀਆਂ। ਅੱਜ ਜਿੱਦਾਂ ਤੁਸੀਂ ਕੁਰਬਾਨੀ ਕੀਤੀ ਹੈ ਸਰਦਾਰ ਵਿਕਰਮ ਸਿੰਘ ਪਿੱਛੇ ਜਾਂ ਮੱਲ੍ਹੀ ਸਾਹਿਬ ਪਿੱਛੇ, ਇਸੇ ਤਰ੍ਹਾਂ ਹੀ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੋਣਗੀਆਂ 5 ਸਾਲ ਬਾਅਦ, ਇਸੇ ਤਰ੍ਹਾਂ ਇਹ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਮੇਰੇ ਇਸ ਸਹਿਮਤੀ ਨੂੰ ਕਰਾਉਣ ਦੇ ਲਈ ਮੇਰਾ ਬਹੁਤ ਜ਼ੋਰ ਹੈ। ਕਈਆਂ ਦੇ ਆਇਆ, ਕਹਿੰਦੇ ਜੀ ਖੱਤਰੀ ਰਿਸ਼ਤੇਦਾਰ ਹੈ, ਉਹਨੂੰ ਐਮਐਲਏ ਨੇ ਉਂਗਲ ਲਾ ਕੇ ਖੜਾ ਕਰ। ਐਦਾਂ ਦਾ ਮੈਂ ਹੈ ਨਹੀਂ। ਮੈਂ ਐਮਐਲਏ ਬਣ ਕੇ ਲੋਕਾਂ 'ਚ ਨਹੀਂ ਵਿਚਰਦਾ, ਮੈਂ ਤੁਹਾਡਾ ਪਰਿਵਾਰ ਦਾ ਮੈਂਬਰ ਬਣ ਕੇ ਵਿਚਰਦਾ। ਸ਼ਾਇਦ ਇਸੇ ਕਰਕੇ ਰਿਕਾਰਡ ਤੋੜ ਹਲਕੇ ਸ਼ੁਤਰਾਣੇ ਦੇ ਵਿੱਚ 30 ਦੇ ਲਗਭਗ ਸੰਮਤੀਆਂ ਹੋ ਗਈਆਂ, 30 ਦੇ ਲਗਭਗ। 20 ਹੋਰ ਨਹੀਂ ਛੱਡਦਾ, ਇਹ ਵੀ ਵਾਅਦਾ ਕਰਦਾ, 20 ਹੋਰ ਕਰਾਓ, ਰਿਕਾਰਡ ਬਣੇਗਾ, ਇਤਿਹਾਸ ਬਣੇਗਾ ਕਿ ਉਦੋਂ ਕੋਈ ਐਮਐਲਏ ਆਇਆ ਸੀਗਾ, ਉਹਨੇ ਭਾਈਚਾਰਾ ਕਾਇਮ ਰੱਖਿਆ ਔਰ ਉੱਥੇ ਅਣਗਿਣਤ ਸੰਮਤੀਆਂ ਹੋਈਆਂ, ਭਾਈਚਾਰਾ ਬਣਾ ਕੇ ਰੱਖਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਸ ਨਗਰ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਿਓ ਕਿ ਲੋਕ ਸਦਾ ਹੱਸਦੇ ਰਹਿਣ, ਖੇਡਦੇ ਰਹਿਣ। ਮੇਰੇ ਵੱਲੋਂ ਬਹੁਤ ਬਹੁਤ ਇਸ ਨਗਰ ਨੂੰ, ਦੋਨਾਂ ਪੰਚਾਇਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।